ਔੜ ਦੀ ਸੰਗਤ ਨੇ ਲਗਾਈ ਛਬੀਲ। ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਔੜ ਦੀ ਸੰਗਤ ਵੱਲੋਂ ਬੁਹਾਰਾ ਰੋਡ ਡਾਕਟਰ ਅੰਬੇਦਕਰ ਚੌਂਕ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਉਹਨਾਂ ਦੀ ਚਲਾਈ ਹੋਈ ਪਰੰਪਰਾ, ਜਿਹੜੀ ਕਿ ਅਸੀਂ ਮਹਿਸੂਸ ਕਰਦੇ ਹਾਂ ਵੀ ਉਸ ਵੇਲੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਉਸ ਨੂੰ ਠੱਲ ਪਾਉਣ ਦੀ ਖਾਤਰ ਸੰਗਤਾਂ ਦੀ ਜੋ ਆਪਣਾ ਆਪਣਾ ਪ੍ਰਭਾਵ ਆ, ਉਸ ਦੇ ਅਗੇਂਸਟ ਉਹਨਾਂ ਨੇ ਜੋ ਛਬੀਲਾਂ ਦਾ ਸਿੰਘ ਸੰਗਤਾਂ ਨੇ ਇਹ ਪਰੰਪਰਾ ਚਲਾਈ ਹੋਈ ਆ। ਸੋ ਔੜ ਦੀ ਸੰਗਤ ਨੇ ਬੁਹਾਰਾ ਰਾਹੋਂ ਰੋਡ ਦੇ ਉੱਤੇ ਟੀ ਪੁਆਇੰਟ ਦੇ ਉੱਤੇ ਇਹ ਜਿਹੜੀ ਛਬੀਲ ਲਾਈ ਆ, ਅੱਜ ਸਾਰੀਆਂ ਸੰਗਤਾਂ ਦਾ ਬਹੁਤ ਉਤਸ਼ਾਹ ਆ। ਸਾਰਿਆਂ ਨੇ ਇਕੱਠੇ ਹੋ ਕੇ, ਮਾਰਕੀਟ ਵਾਲੇ ਨੌਜਵਾਨ ਸਾਰੇ ਹੀ, ਆਸੇ-ਪਾਸੇ ਦੇ ਦੁਕਾਨਦਾਰ ਸਾਰਿਆਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਹੱਥੀਂ ਸੇਵਾ ਕੀਤੀ, ਮਾਇਆ ਦੇ ਨਾਲ ਵੀ ਸੇਵਾ ਕੀਤੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਆਸ ਕਰਦੇ ਹਾਂ ਅਸੀਂ ਇਦਾਂ ਹੀ ਇਹਨਾਂ ਸ਼੍ਰੀ ਗੁਰੂ ਅਰਜਨ ਦੇਵ ਮਹਾ ਸਮਰਪਿਤ ਇਹ ਜਿਹੜੀ ਛਬੀਲ ਆ, ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ 'ਚ ਸੇਵਾ ਕੀਤੀ, ਜੋ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।